ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਹਾਂ ਆਪਾਂ ਨੇ ਕਿਸ ਤਰ੍ਹਾਂ ਕੱਟ ਕਰਨੀਆਂ ਨੇਗੀਆਂ ਪਰਫੈਕਟ ਤਰੀਕੇ ਨਾਲ ਤੇ ਜਿਹੜੀ ਕਾਟ ਆ ਉਹ ਆਪਣੀ ਬਿਲਕੁਲ ਸਹੀ ਪਵੇ। ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਹੁਣ ਆਪਣੇ ਕੋਲ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਨਾ ਇਹਦੀ ਵੀਡੀਓ ਪਹਿਲਾਂ ਅਪਲੋਡ ਕਰ ਦਿੱਤੀ ਹੈਗੀ ਵੀ ਆਪਾਂ ਨੇ ਕਿਸ ਤਰ੍ਹਾਂ ਹਿਸਾਬ ਲਗਾਉਣਾਗਾ ਸੂਟ ਦਾ। ਫਿਰ ਉਸ ਤੋਂ ਬਾਅਦ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੈਗੀ ਵੀ ਆਪਾਂ ਨੇ ਪੱਲੇ ਕਿਸ ਤਰ੍ਹਾਂ ਲਾਉਣੇ ਨੇ ਨਾਲੋਂ ਕੱਪੜੇ ਦੇ ਵਿੱਚੋਂ, ਸੂਟ ਦੇ ਵਿੱਚੋਂ। ਠੀਕ ਹੈ ਜੀ, 5 ਮੀਟਰ ਆ ਚਾਹੇ 4.5 ਮੀਟਰ ਆ। ਫਿਰ ਉਸ ਤੋਂ ਬਾਅਦ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੈਗੀ ਵੀ ਆਪਾਂ ਨੇ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ ਤੇ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਹੁਣ ਇਹ ਥਰਡ ਪਾਰਟ ਹੈਗਾ। ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਹਾਂ ਦੀ ਕਟਾਈ ਆਪਾਂ ਨੇ ਕਿਸ ਤਰ੍ਹਾਂ ਕਰਨੀ ਹੈ ਪਰਫੈਕਟ ਤਰੀਕੇ ਨਾਲ ਤੇ ਬਾਹਾਂ ਨੇ ਜਿਹੜੀਆਂ ਆਪਣੀਆਂ ਬਿਲਕੁਲ ਸਹੀ ਆਉਣ ਤੇ ਮੋਢਾ ਵੀ ਬਿਲਕੁਲ ਸਹੀ ਆਵੇ। ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਤੁਸੀਂ ਉਹ ਦੇਖ ਲਿਓ। ਇਸ ਤਰ੍ਹਾਂ ਆਪਾਂ ਨੇ ਨਾ ਕੱਪੜੇ ਨੂੰ ਫੋਲਡ ਕਰ ਲੈਣਾ। ਠੀਕ ਹੈ ਜੀ। ਇੱਕ ਵਾਰ ਫੇਰ ਫੋਲਡ ਕਰਾਂਗੇ ਇਸ ਤਰ੍ਹਾਂ। ਜਿੰਨੀ ਤੁਹਾਡੀ ਲੈਂਥ ਆ ਬਾਹਾਂ ਦੀ, ਉਨੀ ਤੁਸੀਂ ਨੇ ਆਪਣੀ ਇੱਥੇ ਲੈਂਥ ਸਹੀ ਲਗਾ ਲੈਣੀ ਆ। ਠੀਕ ਹੈ ਜੀ। ਜਿਹੜਾ ਵਾਧੂ ਕੱਪੜਾ ਪਿੱਛੇ ਬਚਿਆ, ਉਹਦੀ ਆਪਾਂ ਨੇ ਸਲਵਾਰ ਦੀ ਕਟਾਈ ਕਰਨੀ ਹੈਗੀ, ਉਹ ਵੀ ਆਪਾਂ ਨੈਕਸਟ ਪਾਰਟ ਦੇ ਵਿੱਚ ਪਾਵਾਂਗੇ ਵੀਡੀਓ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇੱਥੇ ਪਹਿਲਾਂ ਲੈਂਥ ਲਗਾ ਲਈ ਆ 14 ਇੰਚ ਤੇ। ਠੀਕ ਹੈ ਜੀ, ਬਾਹਾਂ ਦੀ ਲੰਬਾਈ। ਤੇ ਹੁਣ ਆਪਾਂ ਨੇ ਮੋਢਾ ਮਿਣ ਲੈਣਾ 17.5 ਦੇ ਹਿਸਾਬ ਨਾਲ, ਆਪਣਾ 8.5 ਇੰਚ ਦਾ ਮੋਢਾ ਆਊਗਾ। ਇਸ ਤਰ੍ਹਾਂ ਆਪਾਂ ਨੇ ਨਾ ਗੋਲਾਈ ਦੇ ਵਿੱਚ ਮੋਢਾ ਮਿਣ ਲੈਣਾ। ਦੇਖ ਸਕਦੇ ਹੋ ਤੁਸੀਂ, 9.5 ਇੰਚ ਇੰਨਾ ਆਪਣੇ ਕੋਲ ਮਾਰਜਨ ਹੈਗਾ ਹੈ, ਠੀਕ ਹੈ ਜੀ, ਸਿਲਾਈ ਲਗਾਉਣ ਦੇ ਲਈ। ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਲ ਜ਼ਿਆਦਾ ਨਾਪ ਆ, ਹੈਵੀ ਆ, ਤਾਂ ਤੁਸੀਂ ਇੱਥੇ ਜੋੜ ਵੀ ਪਾ ਸਕਦੇ ਹੋ। ਜੋੜ ਵਾਲੀਆਂ ਬਾਹਾਂ ਦੀ ਵੀਡੀਓ ਆਪਾਂ ਨੇ ਚੈਨਲ ਉੱਪਰ ਅਪਲੋਡ ਕੀਤੀ ਹੋਈ ਆ, ਉਹ ਤੁਸੀਂ ਦੇਖ ਲਿਓ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਕਾਟ ਪਾਵਾਂਗੇ 3.5 ਇੰਚ ਤੇ। ਠੀਕ ਹੈ ਜੀ। 3.5 ਇੰਚ ਤੇ ਪਹਿਲਾਂ ਆਪਾਂ ਮਾਰਕ ਕਰਾਂਗੇ। ਜਿੱਧਰਲੀ ਸਾਈਡ ਖੁੱਲੀ ਹੈ ਇਹਦੀ ਕੱਪੜੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇੱਧਰਲੀ ਸਾਈਡ ਬੰਦ ਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੇ ਮਾਰਕ ਕਰਾਂਗੇ 2 ਇੰਚ ਤੇ। ਠੀਕ ਹੈ ਜੀ। 2 ਇੰਚ ਤੇ ਮਾਰਕ ਕਰ ਲਿਆ। ਹੁਣ ਆਪਾਂ ਨੇ ਇੱਥੋਂ ਕਾਟ ਇਸ ਤਰ੍ਹਾਂ ਪਾਉਣੀ ਆ, ਦੇਖ ਸਕਦੇ ਹੋ ਤੁਸੀਂ, ਗੁਲਾਈ ਦੇਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ। ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਤੁਸੀਂ ਕਾਟ ਪਾ ਸਕਦੇ ਹੋ। ਕੋਈ ਐਵੇਂ ਨਹੀਂ ਇਹਦਾ ਅੱਧ ਕਰੋ ਜਾਂ ਐਵੇਂ ਕਰੋ, ਕੁਛ ਨਹੀਂ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਇਸ ਤਰ੍ਹਾਂ ਕਾਟ ਪਾ ਸਕਦੇ ਹੋ ਤੇ ਪਰਫੈਕਟ ਮੋਢਾ ਤੁਹਾਡਾ ਜਿਹੜਾ ਬਣੂਗਾ। ਠੀਕ ਹੈ ਜੀ। ਤੇ ਕਾਟ ਆ ਜਿਹੜੀ, ਉਹ ਵੀ ਤੁਸੀਂ ਆਸਾਨੀ ਦੇ ਨਾਲ ਪਾ ਸਕਦੇ ਹੋ, ਕੋਈ ਤੁਹਾਨੂੰ ਦਿੱਕਤ ਨਹੀਂ ਆਊ। ਕੋਈ ਐਵੇਂ ਜੇ ਪਾ ਦਿੰਦਾ ਇੱਥੋਂ ਜੇ, ਇਸ ਤਰ੍ਹਾਂ ਨਹੀਂ ਪਾਣੀ ਆਪਾਂ ਨੇ। 3.5 ਇੰਚ ਦਾ ਮਾਰਕ ਇੱਥੇ ਕਰੋ, 2 ਇੰਚ ਦਾ ਮਾਰਕ ਇੱਥੇ ਕਰੋ, ਬਸ ਆਹ ਮਾਰਕ ਨੂੰ ਇਸ ਤਰ੍ਹਾਂ ਗੋਲਾਈ ਦੇ ਕੇ ਇਹਦੇ ਨਾਲ ਮਿਲਾ ਦਿਓ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਬਾਹਾਂ ਦੀ ਕਟਾਈ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ 7.5 ਇੰਚ ਤੇ, ਠੀਕ ਹੈ ਜੀ। 7.5 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲਿਆ, ਵਿੱਚ ਹੀ ਮਾਰਜਨ ਲੈ ਲਿਆ ਆਪਾਂ ਨੇ, ਠੀਕ ਹੈ ਜੀ। ਵੈਸੇ ਆਪਣੀ ਜਿਹੜੀ ਮੂਹਰੀ ਹੈਗੀ ਉਹ 6.5 ਇੰਚ ਆ, ਠੀਕ ਹੈ ਜੀ। ਵਿੱਚੇ ਆਪਾਂ ਨੇ ਮਾਰਜਨ ਲੈ ਲਿਆ ਇਹਦੇ ਤੇ ਹੁਣ ਆਪਾਂ ਨੇ ਇੱਥੋਂ ਕਟਾਈ ਕਰ ਦੇਣੀ ਆ ਕੱਪੜੇ ਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲਿਆ, ਦੇਖ ਸਕਦੇ ਹੋ ਤੁਸੀਂ। ਜਿੰਨਾ ਹੁਣ ਆਪਣਾ ਮੋਢਾ ਹੈਗਾ ਓਨਾ ਆਪਾਂ ਮਾਰਕ ਕਰਾਂਗੇ ਇੱਥੇ 8.5 ਇੰਚ ਤੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਥੇ ਆਪਾਂ ਨੇ ਮਾਰਕ ਕਰਕੇ ਇਹਨੂੰ ਮਾਰਕ ਨੂੰ ਇਹਦੇ ਨਾਲ ਮਾਰਕ ਦੇ ਮਿਲਾ ਦੇਣਾ। ਤੇ ਹੁਣ ਆਪਾਂ ਨੇ ਪਾਉਣੀ ਆ ਇਹਦੇ ਵਿੱਚ ਫਰੰਟ ਕਾਟ। ਜਿਹੜੀ ਫਰੰਟ ਕਾਟ ਪਾਉਣੀ ਆ ਉਹ ਆਪਾਂ ਨੇ ਉੱਪਰਲੇ ਦੋ ਪੱਲਿਆਂ ਦੇ ਵਿੱਚ ਪਾਉਣੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਕਿਉਂਕਿ ਅਲੱਗ-ਅਲੱਗ ਬਾਹਾਂ ਦੇ ਅਲੱਗ-ਅਲੱਗ ਪੱਲੇ ਨੇ ਇਹ। ਇਹ ਤੁਸੀਂ ਨੇ ਧਿਆਨ ਰੱਖਣਾ ਵੀ ਤੁਸੀਂ ਕਿਸ ਹਿਸਾਬ ਨਾਲ ਰੱਖੀਆਂ ਹੋਈਆਂ ਨੇ ਬਾਹਾਂ। ਆਪਾਂ ਨੇ ਇਕੱਠੀਆਂ ਇਸ ਤਰ੍ਹਾਂ ਰੱਖੀਆਂ ਹੋਈਆਂ ਨੇ, ਠੀਕ ਹੈ ਜੀ। ਉੱਪਰਲੇ ਦੋ ਪੱਲਿਆਂ ਦੇ ਵਿੱਚ ਆਪਾਂ ਕਾਟ ਪਾਵਾਂਗੇ। ਕਾਟ ਆਪਾਂ ਨੇ ਇੱਥੋਂ ਪਾਉਣੀ ਸ਼ੁਰੂ ਕਰਨੀ ਹੈ, ਠੀਕ ਹੈ ਜੀ। 1 ਇੰਚ ਦੀ ਕਾਟ ਆਪਾਂ ਇੱਥੇ ਪਾਵਾਂਗੇ। ਆਪਾਂ ਨੇ ਕਾਟ ਜਿਹੜੀ ਇਹ ਪਾਉਣੀ ਆ ਇੱਥੇ ਤੱਕ ਪਾਉਣੀ ਆ ਜਿੱਥੇ ਤੱਕ ਆਪਣਾ ਮੋਢੇ ਦਾ ਐਂਡ ਹੁੰਦਾ, ਠੀਕ ਹੈ ਜੀ, ਜਿੱਥੇ ਆਪਾਂ ਨੇ ਸਿਲਾਈ ਲਗਾਉਣੀ ਆ। ਤੇ 1 ਇੰਚ ਦੀ ਆਪਾਂ ਇੱਥੋਂ ਕਾਟ ਪਾਵਾਂਗੇ। ਪਹਿਲਾਂ ਆਪਾਂ ਨੇ ਘੱਟ ਪਾਉਣੀ ਆ, ਫਿਰ ਵਧਾਉਣੀ ਆ ਹਲਕੀ ਹਲਕੀ। 1 ਇੰਚ ਦੀ ਕਰਕੇ ਫਿਰ ਆਪਾਂ ਨੇ ਹਲਕੀ ਹਲਕੀ ਇਸ ਤਰ੍ਹਾਂ ਘਟਾ ਦੇਣੀ ਆ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਕਾਟ ਪਾ ਸਕਦੇ ਹਾਂ। ਤੇ ਜਦੋਂ ਤੁਸੀਂ ਨੇ ਕਾਟ ਪਾਉਣੀ ਹੈ ਤਾਂ ਇਹ ਧਿਆਨ ਰੱਖਣਾਗਾ ਵੀ ਅੰਦਰਲੀ ਸਾਈਡ ਜਾਂ ਸਿੱਧਾ ਕੱਪੜਾ ਹੋਵੇ ਜਾਂ ਪੁੱਠਾ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਆਪਣਾ ਅੰਦਰਲੀ ਸਾਈਡ ਪੁੱਠਾ ਕੱਪੜਾ ਹੈਗਾ ਦੋਨੇ ਬਾਹਾਂ ਦੇ ਵਿੱਚ, ਠੀਕ ਹੈ ਜੀ। ਜੇ ਆਪਣਾ ਇੱਕ ਪੁੱਠਾ ਸਿੱਧਾ ਹੋ ਗਿਆ ਤਾਂ ਆਪਣੀਆਂ ਬਾਹਾਂ ਨੇ ਜਿਹੜੀਆਂ ਇੱਕ ਸਾਈਡ ਦੀਆਂ ਬਣ ਜਾਣਗੀਆਂ। ਤੇ ਆਪਾਂ ਨੇ ਨਾ ਇਹ ਬਾਹਾਂ ਦੇ ਨੀਚੇ ਜੋੜ ਲਗਾਉਣਾ, ਇਸ ਕਰਕੇ ਆਪਾਂ ਨੇ ਬਾਹਾਂ ਫੋਲਡ ਕਰਨ ਦੇ ਲਈ ਨੀਚੇ ਕੱਪੜਾ ਨਹੀਂ ਲਿਆ ਹੈਗਾ। ਆਪਾਂ ਨੀਚੇ ਇਹਦੇ ਕੱਪੜਾ ਲਗਾਵਾਂਗੇ, ਅੰਦਰਲੀ ਸਾਈਡ ਨੂੰ ਮੋੜ ਦਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਬਾਹਾਂ ਦੀ ਕਟਾਈ ਕਰਾਂਗੇ। ਪਹਿਲਾਂ ਆਪਾਂ ਕੱਪੜਾ ਲਾਹ ਲਾਂਗੇ। ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਤੁਸੀਂ ਬਾਹਾਂ ਦੀ ਕਟਾਈ ਕਰ ਸਕਦੇ ਹੋ। ਜੇ ਤੁਹਾਨੂੰ ਇਹ ਦੱਸਿਆ ਹੋਇਆ ਤਰੀਕਾ ਵਧੀਆ ਲੱਗਿਆ ਨਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਇੱਥੋਂ ਕਟਾਈ ਕਰ ਦਵਾਂਗੇ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਤੇ ਹੁਣ ਆਪਾਂ ਇਧਰਲੀ ਸਾਈਡ ਤੋਂ ਕਟਾਈ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਬਾਹਾਂ ਦੀ ਆਪਾਂ ਨੇ ਕਾਟ ਪਾ ਦਿੱਤੀ ਆ। ਹੁਣ ਆਪਾਂ ਕਾਟ ਪਾਵਾਂਗੇ ਫਰੰਟ ਕਾਟ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਉੱਪਰਲੇ ਦੋ ਪੱਲਿਆਂ ਦੇ ਵਿੱਚ ਆਪਾਂ ਨੇ ਇਹ ਕਾਟ ਪਾਉਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ ਆ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਦੱਸਿਆ ਹੋਇਆ ਤਰੀਕਾ ਵਧੀਆ ਲੱਗਿਆ ਹੋਵੇ, ਸੌਖਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।